ਮਹਾਰਾਜ ਤੋਂ ਦੂਰ ਬਹੁਤ ਰਹਿ ਲਿਆ ਬੰਦਿਆ। ਲੋਕ ਕਹਿੰਦੇ, ਮੈਨੂੰ ਪੰਡਤਾਂ ਨੇ ਕਿਹਾ ਕਿ ਇਹਨਾਂ ਨੂੰ ਜਗਾਉਣਾ ਪੈਣਾ ਦੇਵਤਿਆਂ ਨੂੰ। ਮੈਂ ਕਿੰਨਾ ਖਰਚਾ ਆਏਗਾ? ਕਹਿੰਦੇ ਲੱਖ ਰੁਪਇਆ। ਮੈਂ ਜਗਾ ਕੇ ਜਾਗੇ ਹੋਏ ਦੇਵਤੇ ਮੰਗਾਏ ਨੇ, ਮੈਂ ਸੁੱਤੇ ਹੋਏ ਨਹੀਂ ਮੰਗਾਏ। ਜਾਗੇ ਹੋਏ ਦੇਵਤੇ ਮੰਗਾਏ ਨੇ, ਜੁੜੇ ਹੋਏ ਭਗਵਾਨ ਜਾਂ ਜੋਤਾਂ ਇਸ ਤਰ੍ਹਾਂ ਪ੍ਰਕਾਸ਼ ਹੋ ਕੇ ਕੌਤਕ ਦਿਖਾ ਕੇ ਗਿਆ, ਮੈਂ ਉਸ ਰੱਬ ਦੇ ਨਾਲ ਜੁੜਿਆ ਹੋਇਆ ਹਾਂ। ਕੋਈ ਗੱਲ ਨਾ ਮੰਨਣੀ ਦੁਨੀਆ ਦੀ, ਕੋਈ ਗੱਲ ਨਾ ਮੰਨਣੀ ਦੁਨੀਆ ਦੀ, ਨਾਲ ਦੇਵਤਿਆਂ ਮਨ ਮੇਰਾ, ਮਨ ਮੇਰਾ ਇਹ ਜੁੜਿਆ ਏ, ਮੈਂ ਹੁਣ ਕਿਵੇਂ ਜਗਾਵਾਂਗਾ? ਮੈਨੂੰ ਤੂੰ ਜਾਗਿਆ ਰੱਬਾ ਮਿਲਿਆ ਏ, ਇਹਨਾਂ ਜਗਾਵਾਂਗਾ। ਤੂੰ ਜਾਗਿਆ ਮੈਨੂੰ ਮਿਲਿਆ ਏ, ਕਿਵੇਂ ਜਗਾਵਾਂਗਾ?
ਤੂੰ ਦਾਤਾ ਮੈਨੂੰ ਮਿਲਿਆ ਏ, ਨਾ ਕਿਵੇਂ ਬੁਲਾਵਾਂਗਾ। ਤੂੰ ਦਾਤਾ ਮੈਨੂੰ ਮਿਲਿਆ ਏ, ਨਾ ਕਿਵੇਂ ਬੁਲਾਵਾਂਗਾ।
ਵਿੱਚ ਭੁਲੇਖਿਆਂ ਪੈ ਗਈ ਦੁਨੀਆ, ਇਹ ਗੱਲ ਪੰਡਤਾਂ ਦੀ ਮੰਨਦੇ, ਪਰਜਾ ਦੀ ਮੰਨਦੇ ਨਾ। ਗੱਲ ਪਰਜਾ ਦੀ ਨਾ ਮੰਨਦੇ, ਸੰਤਾਂ ਦੀ ਮੰਨਦੇ ਨੇ, ਸੰਤਾਂ ਦੀ ਨਾ ਮੰਨਦੇ, ਉਹ ਪੰਡਤਾਂ ਦੀ ਮੰਨਦੇ ਨੇ।
ਇਹ ਗੱਲ ਸੰਤਾਂ ਦੀ ਨਾ ਮੰਨਦੇ, ਪੰਡਤਾਂ ਦੀ ਮੰਨਦੇ ਨੇ। ਇਹ ਗੱਲ ਸੰਤਾਂ ਦੀ ਨਾ ਮੰਨਦੇ, ਪੰਡਤਾਂ ਦੀ ਮੰਨਦੇ ਨੇ।
ਪੰਡਤ ਬਣੇ ਪਿਆਰੇ ਇਹਨਾਂ ਦੇ, ਪੰਡਤ ਨੇ ਬਣੇ ਪਿਆਰੇ ਇਹਨਾਂ ਦੇ,
ਨੇ ਬਣੇ ਪਿਆਰੇ ਇਹਨਾਂ ਦੇ, ਪੰਡਤ ਨੇ ਬਣੇ ਪਿਆਰੇ ਇਹਨਾਂ ਦੇ।
ਤਾਹੀ ਦੁਨੀਆ ਦੂਰ ਹੈ ਰਹਿੰਦੀ, ਉਹ ਤਾਹੀ ਦੁਨੀਆ ਦੂਰ ਹੈ ਰਹਿੰਦੀ।
ਤਾਹੀ ਦੁਨੀਆ ਦੂਰ ਹੈ ਰਹਿੰਦੀ, ਤਾਹੀ ਦੁਨੀਆ ਦੂਰ ਹੈ ਰਹਿੰਦੀ।
ਇਹ ਪਹਿਲਾਂ ਸੀ ਮਗਰੋਂ ਦੇਵਤੇ ਆਏ, ਅਸਾਂ ਪਹਿਲਾਂ ਜਗਾਏ ਨੇ, ਉਹ ਮਗਰੋਂ ਦੇਵਤੇ ਮੰਗਾਏ।
ਪਹਿਲਾਂ ਜਗਾਏ ਨੇ, ਉਹ ਮਗਰੋਂ ਦੇਵਤੇ ਆਏ। ਅਸਾਂ ਪਹਿਲਾਂ ਜਗਾਏ ਨੇ, ਉਹ ਮਗਰੋਂ ਦੇਵਤੇ ਆਏ।
ਗੱਲ ਅਸੀਂ ਨਹੀਂ ਜਾਗੇ ਤਾਂ ਇਹਨਾਂ ਨੂੰ ਕਿਵੇਂ ਜਗਾਵਾਂਗੇ? ਜਿਹੜੀ ਤਾਕਤ ਹੈ, ਪਹਿਲਾਂ ਆਪਾਂ ਜਾਗੋ, ਸ਼ਬਦ ਨਾਲ ਸਿਮਰਨ ਕਰੋ। ਆਪਾਂ ਤਾਂ ਜਾਗੋ, ਸਾਡੇ ਕੋਲ ਕਿਆ ਸਬੂਤ ਹੈ ਜਾਗੇ ਨੇ ਕਿ ਨਹੀਂ? ਮੇਰੇ ਕਹਿਣ ਮੁਤਾਬਕ ਤੁਸੀਂ ਮੰਨ ਲਓਗੇ ਜਾਂ ਪੰਡਤਾਂ ਦੇ ਕਹਿਣ ਮੁਤਾਬਕ ਮੰਨ ਲਓਗੇ? ਇਹ ਰਵਿਦਾਸ ਸਾਹਿਬ, ਕਬੀਰ ਸਾਹਿਬ ਇਹ ਪਹਿਲਾਂ ਜਗਾ ਕੇ ਗਏ ਨੇ, ਜਗਾ ਕੇ ਉਸ ਟਾਈਮ ਮੂਰਤੀਆਂ ਗੰਗਾ ਤੋਂ ਪਾਰ ਗਈਆਂ ਸੀ, ਇਹ ਸਮਝ ਲਓ ਪਹਿਲਾਂ ਗੱਲ। ਤੇ ਉਦੋਂ ਦੇ ਜਾ ਕੇ ਸੁੱਤੇ ਹੀ ਨਹੀਂ ਮੁੜ ਕੇ ਦੇਵਤੇ। ਉਦੋਂ ਬਾਅਦ ਮਹਾਤਮਾ ਨੂੰ ਮਿਲਦੇ ਆਏ, ਦੱਸਦੇ ਆਏ ਕਿ ਪਿਆਰਿਓ ਹੁਣ ਜ਼ੋਰ ਨਾ ਮਾਰਿਓ, ਜਿਹੜਾ ਸਾਡੇ ਅੰਦਰ ਰਹਿ ਕੇ ਗਿਆ ਨਾ ਪਰਮਾਤਮਾ, ਉਹਨੂੰ ਮਿਲੋ ਤੇ ਸੰਤਾਂ ਦੀ ਸੰਗਤ ਕਰਿਓ। ਉਹ ਸੰਤ ਤੁਹਾਨੂੰ ਸ਼ਬਦ ਦੇ ਜਰੀਏ ਜਗਾਉਣਗੇ ਤੇ ਮਿਲਾਉਣਗੇ। ਤੁਸੀਂ ਸਮਝ ਲਿਓ ਅਸੀਂ ਜਾਗ ਪਏ ਤੇ ਸਾਡੇ ਦੇਵਤੇ ਮਹਾਪੁਰਸ਼ ਜਿਹੜੇ ਕੰਨੇ ਚਲੇ ਗਏ ਉਹ ਵੀ ਜਾਗ ਪਏ ਨੇ ਸਾਡੇ ਨਾਲ। ਪਹਿਲਾਂ ਤਾਂ ਅਸੀਂ ਉਹ ਸੁੱਤੇ ਪਏ ਆ। ਮੱਥੇ ਟੇਕਣੇ, ਗੁਲਗੁਲੇ ਚੜਾਉਣੇ, ਸੇਵੀਆਂ ਚੜਾਉਣ ਵਾਲਾ ਵੀ ਲਿਆਂਦਾ। ਮੈਂ ਬਾਪੂ ਜੀ ਨੂੰ ਚੜ੍ਹਦੀਆਂ ਭਾਦੋਂ ਆ ਗਿਆ। ਮੈਂ ਲੋਕਾਂ ਦੇ ਮੰਗਦੇ ਫਿਰਾਂਗੇ, ਆਪਾਂ ਘਰੇ ਕਿਉਂ ਨਾ ਆਪਣਾ ਚਲਾਈਏ, ਨਾਲੇ ਖਾਵਾਂਗੇ ਤੇ ਨਾਲੇ ਤੇਰੇ ਗੁਣ ਗਾਵਾਂਗੇ। ਗੱਲ ਮੰਨਿਆ ਪੱਥਰ ਨਹੀਂ ਜਾਂਦਾ, ਮੰਨੀ ਇੱਟ ਨਹੀਂ ਜਾਂਦੀ, ਮੰਨੀ ਮਸਜਿਦ ਨਹੀਂ ਜਾਂਦੀ, ਮੰਨਿਆ ਗੁਰੂ ਘਰ ਨਹੀਂ ਜਾਂਦਾ, ਮੰਨਿਆ ਮੰਦਰ ਨਹੀਂ ਜਾਂਦਾ, ਮੰਨਿਆ ਕੀ ਜਾਂਦਾ? ਇੱਕ ਨਿਰੰਕਾਰ ਵਾਹਿਗੁਰੂ ਖੁਦਾ ਰੱਬ, ਉਹ ਸਭ ਚ ਵਸਦਾ ਹੈ, ਤਰੀਕੇ ਦੱਸਦਾ ਹੈ। ਇਹ ਮਹਾਂਪੁਰਖਾਂ ਦੇ ਅਸਥਾਨ ਜਿੱਥੇ ਤੁਹਾਨੂੰ ਬਿਠਾਲ ਕੇ ਦੱਸਿਆ ਤੇ ਸਮਝਾਇਆ, ਉਹਦੇ ਬਾਰੇ ਗੁਰਬਾਣੀ ਜਿਵੇਂ ਸਮਝਾਉਂਦੀ, ਉਹ ਤਰੀਕੇ ਦੱਸੇ, ਢੰਗ ਦੱਸੇ, ਇਸ ਤਰ੍ਹਾਂ ਪਰਮਾਤਮਾ ਵਾਹਿਗੁਰੂ ਮਿਲੇਗਾ ਤੁਹਾਨੂੰ। ਇਹ ਤਰੀਕੇ ਅਸੀਂ ਉੱਥੇ ਹੀ ਖੜੇ ਆ, ਲੋਕ ਉੱਥੇ ਆ ਹੁਣ ਬੈਠਣਗੇ, ਥੋੜੀ ਦੇਰ ਬਾਅਦ ਇਹਨਾਂ ਨੂੰ ਬਿਪਤਾ ਪੈ ਜਾਣੀ, ਭੱਜਣਗੇ। ਤਾਂ ਕਈ ਪੁੱਛਾਂ ਘੜੀਸਣ ਵਾਲੇ ਆਉਂਦੇ, ਮੇਰੇ ਘਰ ਲੜਾਈ ਪੈ ਗਈ, ਘਰ ਵਾਲਾ ਸ਼ਰਾਬ ਹੈ, ਸੱਪ ਲੜ ਗਿਆ, ਮਾਈ ਨਿਕਲ ਗਈ, ਮੈਨੂੰ ਟਿਕਾਓ ਨਹੀਂ। ਮੈਂ ਕਹਿੰਦਾ ਤੁਹਾਨੂੰ ਜਿੰਨਾ ਚਿਰ ਜੁੜਦੇ ਨਹੀਂ, ਕਿਸੇ ਨੂੰ ਵੀ ਟਿਕਾਓ ਨਹੀਂ ਰਹਿਣਾ ਇੱਥੇ। ਧਰਤੀ ਦੇ ਭੜਕਦੇ ਚਲੇ ਜਾਣਾ। ਮਾਇਆ ਇਕੱਠੀ ਕਰੀ, ਜ਼ਮੀਨ ਇਕੱਠੀ ਕਰੀ, ਫਸਲਾਂ ਬੀਜੀਆਂ, ਡੰਗਰ ਇਕੱਠੇ ਕਰੇ, ਸਮਾਨ ਇਕੱਠਾ ਕਰਿਆ, ਗੱਡੀਆਂ ਇਕੱਠੀਆਂ ਕਰੀਆਂ। ਓਏ ਹੋਏ, ਜਾਂਦੀ ਵਾਰ ਹੱਥ ਕੱਢ ਕੇ ਚੱਲੇ ਹੋਏ, ਅੱਜ ਨਾਲ ਵੀ ਕੁਛ ਨਾ ਗਿਆ, ਹੱਥ ਕੱਢ ਕੇ ਜਾ ਰਹੇ ਆ, ਤੇਰੇ ਨਾਲ ਕੋਈ ਸਮਾਨ ਭੈਣ ਭਾਈ ਤੈਨੂੰ ਤੋਰਨ ਆਏ ਨੇ, ਪਰ ਤੇਰੇ ਨਾਲ ਨਹੀਂ ਜਾਣਾ ਹੈਗਾ। ਉਹ ਨਾਲ ਜਾਣਾ ਸਾਧੂਆਂ ਨੇ। ਦੇਖ ਕਿੰਨਾ ਸਮਝਾਉਂਦੇ ਆ, ਪਤਾ ਨਹੀਂ ਇਹਨਾਂ ਦੇ ਦਿਮਾਗ ਖੁਰਚਦੇ ਆ ਸ਼ਬਦ ਨਾਲ ਮੈਨੂੰ ਉਮੀਦ ਨਹੀਂ ਕਿ ਜੁੜ ਜਾਣਗੇ। ਨੋ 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 ਨੋ। ਇਹ ਕਿਤੇ ਤੁਹਾਨੂੰ ਸ਼ੱਕ ਪਵੇ ਨਾ, ਬਹਿ ਕੇ ਗੱਲ ਕਰ ਲਓ ਜਿਹੜਾ ਜੁੜਿਆ, ਐਵੇਂ ਨਹੀਂ ਕਿ ਮਗਰੋਂ ਡੰਡੇ ਚੱਕਦੇ, ਤੂੰ ਕਿਵੇਂ ਕਹਿ ਦਿੱਤਾ, ਤੈਨੂੰ ਕਿਆ ਪਤਾ। ਇਹ ਖਾਮ ਖਾ ਦੀ ਲੜਾਈ ਤੇ ਜਾਬਾ ਦਾ ਭੇਟ ਹੈ। ਸਮਝਣ ਤੋਂ ਬਗੈਰ ਬੰਦਾ ਜਿਹੜਾ ਬੋਲਦਾ ਨਾ, ਬਿਲਕੁਲ ਜ਼ੀਰੋ ਤੇ ਅਣਜਾਣ ਬੰਦਾ, ਕੱਢੀ ਜਾਂਦੇ ਨੇ ਗਾਲਾਂ, ਕਿਆ ਫਰਕ ਪੈਂਦਾ, ਕਿਆ ਫਰਕ ਪੈਂਦਾ। ਜਿਹੜੇ ਜੁੜ ਗਏ ਨੇ ਨਾ, ਉਹ ਤਾਂ ਜੰਗਲਾਂ 'ਚ ਵਾਜਾਂ ਮਾਰਦੇ, ਅਸੀਂ ਮਾਹੀ ਦੀ ਯਾਦ ਵਿੱਚ ਖੜ ਗਏ। ਉਹ ਜੰਗਲਾਂ 'ਚ ਵਾਜਾਂ ਮਾਰਦੇ, ਅਸੀਂ ਮਾਰਦੇ ਮਾਹੀ ਨੂੰ ਵਾਜਾਂ ਖੜ ਕੇ, ਜੰਗਲਾਂ 'ਚ ਵਾਜਾਂ ਮਾਰਦੇ।
ਜੰਗਲਾਂ 'ਚ ਵਾਜਾਂ ਮਾਰਦੇ, ਅਸੀਂ ਮਾਰਦੇ ਮਾਹੀ ਨੂੰ ਉੱਤੇ ਖੜ ਕੇ, ਜੰਗਲਾਂ 'ਚ ਵਾਜਾਂ ਮਾਰਦੇ।
ਅੱਜ ਮਾਹੀ ਦੀ ਯਾਦ ਵਿੱਚ ਖੜ ਗਏ, ਇਹਨੂੰ ਆਵਾਜ਼ਾਂ ਮਾਰਦੇ। ਅੱਜ ਯਾਦ ਮਾਹੀ ਦੀ ਖੜ ਗਏ, ਇਹਨੂੰ ਆਵਾਜ਼ਾਂ ਮਾਰਦੇ।
ਅਸੀਂ ਯਾਦ ਮਾਹੀ ਦੀ ਵਿੱਚ ਖੜ ਕੇ ਮਾਹੀ ਨੂੰ ਵਾਜਾਂ ਮਾਰਦੇ। ਅਸੀਂ ਯਾਦ ਮਾਹੀ ਦੀ ਵਿੱਚ ਖੜ ਕੇ ਮਾਹੀ ਨੂੰ ਵਾਜਾਂ ਮਾਰਦੇ।
ਇਹ ਯੁੱਗਾਂ ਦੇ ਵਿਛੋੜੇ ਪੈ ਗਏ ਮਾਲਕਾ, ਸਾਨੂੰ ਮਿਲੀ ਅੱਜ ਆਣ ਕੇ। ਸਾਡੇ ਯੁੱਗਾਂ ਦੇ ਵਿਛੋੜੇ ਏ ਮਾਲਕਾ, ਕੀ ਸਾਨੂੰ ਮਿਲੀ ਆਣ ਕੇ।
ਸਾਡੇ ਜੁਗਾਂ ਦੇ ਵਿਛੋੜੇ ਪੈ ਗਏ ਮਾਲਕਾ, ਅੱਜ ਸਾਨੂੰ ਮਿਲੀ ਆਣ ਕੇ। ਸਾਡੇ ਜੁਗਾਂ ਦੇ ਵਿਛੋੜੇ ਪੈ ਗਏ ਮਾਲਕਾ, ਅੱਜ ਸਾਨੂੰ ਮਿਲੀ ਆਣ ਕੇ।
ਬਈ ਔਖੀ ਗੱਲ ਹੈ। ਤੁਸੀਂ ਇੱਕ ਕੰਮ ਕਰੋ, ਛੱਡੋ ਦੀਵਾਨ ਦੀ ਗੱਲ ਨੂੰ, ਇਹ ਤਾਂ ਤੁਸੀਂ ਸੁਣਨਾ ਨਹੀਂ, ਕੁਛ ਨਹੀਂ ਕਰਨਾ। ਜੇ ਲੱਗਿਆ ਤੇ ਮਨ ਤਾਂ ਫਿਰਦਾ ਕਰਾ ਲਈ, ਤੇ ਕਹਿੰਦੇ ਸ਼ਬਦਾਂ ਕੋਲ ਬਾਲ ਹੀ, ਸ਼ਬਦ ਨੇ ਕੰਮ ਨਹੀਂ ਕਰਨਾ। ਅੱਛਾ ਅੱਛਾ ਨਾ, ਜੇ ਤੇਲ 'ਚ ਪਾਣੀ ਹੈ ਤਾਂ ਗੱਡੀ ਕਦੇ ਨਹੀਂ ਸਿੱਧੀ ਚੱਲਦੀ। ਜੇ ਮਨ ਦੇ ਵਿੱਚ ਘੁੰਡੀ ਹੈ, ਪਾਪ ਹੈ, ਇੱਛਾ ਹੈ, ਤੇ ਮਨ ਕਦੇ ਵੀ ਸਿੱਧਾ ਹੋ ਕੇ ਨਹੀਂ ਚੱਲਦਾ।
ਇਹਨੂੰ ਮਨ ਨੂੰ ਸੰਭਾਲੋ, ਪਹਿਲਾਂ ਆਪਣੇ ਦਿਮਾਗ ਨੂੰ ਸੰਭਾਲੋ, ਸੰਭਾਲ ਕੇ ਨਾ ਥੋੜਾ ਜਿਹਾ ਥੋੜਾ ਜਿਹਾ ਅੱਗੇ ਦੇਖੋ। ਤੁਸੀਂ ਆਪਣੀ ਮਰਜ਼ੀ ਕਰਨੀ, ਮੈਂ ਤਾਂ ਤੁਹਾਡੀ ਮਰਜ਼ੀ 'ਚ ਰਾਜੀ ਨਹੀਂ ਹੈ, ਪਰ ਤੁਸੀਂ ਮੇਰੀ ਮਰਜ਼ੀ 'ਚ ਰਾਜੀ ਨਹੀਂ ਹੈ। ਆਪਣਾ ਪਹਿਲਾਂ ਹੀ ਤੇ ਉਲਟ ਹੋਈ ਹੋਈ ਹੈ। ਕਿਉਂ ਸਤਸੰਗ ਸੁਣੀ ਜਾਣੇ ਸੁਣੀ ਜਾਣੇ ਤੇ ਗੱਲ ਕਦੇ ਮੰਨੀ ਨਹੀਂ। ਇਹਨਾਂ ਦੇਖ ਲਈ ਘੜੀ ਗਏ ਹੋ ਗਿਆ ਜੀ, ਘਰ ਵਾਲੀ ਭੱਜ ਗਈ ਜੀ, ਮੁੰਡੇ ਦਾ ਵਿਆਹ ਨਹੀਂ ਹੁੰਦਾ, ਸੱਪ ਲੜ ਗਈ, ਰਾਤ ਦਬਾਅ ਪੈਂਦੇ ਆ, ਮੈਸਾਂ ਲੱਤਾਂ ਮਾਰਦੀਆਂ, ਘਰ ਵਾਲਾ ਸ਼ਰਾਬ ਪੀਂਦਾ, ਸਿਆਪੇ ਨਹੀਂ ਮੁੱਕਣੇ ਇਹਨਾਂ ਦੇ। ਕੋਈ ਤੁਹਾਡੀ ਕਹਾਣੀ ਚੱਜ ਦੀ ਹੈ? ਆਪਣਾ ਕੋਈ ਪ੍ਰਬੰਧ ਨਹੀਂ ਕਰਨਾ ਨਾ। ਮਹਾਂਪੁਰਸ਼ ਵਾਰ ਵਾਰ ਇਹੀ ਕਹਿੰਦੇ ਨੇ, ਬੰਦਿਆ ਬੰਦਗੀ ਕਰ ਤੇ ਮਹਾਰਾਜ ਦੇ ਲੇਖੇ ਲੱਗ। ਕਿਆ ਮੇਰੇ ਕੋਲ ਸਮਾਨ ਚਲੇਗਾ ਕਿ ਮੇਰਾ ਕੰਮ ਖੜ ਗਿਆ? ਜੀਰੀ ਵੀ ਖੜੀ ਗਿਆ, ਮੈਂ ਕੰਮ ਕਰਵਾਈ ਜਾਂਦਾ, ਇਹ ਬਿਲਡਿੰਗਾਂ ਵੀ ਬਣ ਗਈਆਂ, ਦੇਵਤੇ ਵੀ ਆ ਗਏ, ਇਹ ਵੀ ਆ ਗਿਆ, ਗਊਆਂ ਵੀ ਚੱਲਦੀਆਂ, ਦੁੱਧ ਵੀ ਚੱਲਦਾ, ਲੰਗਰ ਵੀ ਚੱਲਦਾ। ਮੈਂ ਲੋਕਾਂ ਨੂੰ ਆਰਾਮ ਵੀ ਕਰਦਾ। ਇਕੱਲਾ ਬੰਦਾ, ਕੋਈ ਸੈਕਟਰੀ ਨਹੀਂ, ਕੋਈ ਪ੍ਰਧਾਨ ਨਹੀਂ, ਕੋਈ ਪੈਸੇ ਲਿਆਉਣ ਵਾਲਾ ਨਹੀਂ, ਕੋਈ ਦੇਣ ਵਾਲਾ ਨਹੀਂ, ਆਪਣੇ ਸਿਰ ਤੇ ਗੱਡੀ ਚਲਾਈ। ਕੋਈ ਸੇਵਾ ਦਵੇ ਨਾ ਦਵੇ, ਉਹਦੀ ਆਪਣੀ ਕਹਾਣੀ ਹੈ। ਤੁਸੀਂ ਹੁਣ ਇਹ ਦੇਖੋ ਵੀ ਬੰਦਾ ਡੇਰੇ ਨੂੰ ਚਲਾ ਕੌਣ ਰਿਹਾ। ਦਿਮਾਗ ਨਹੀਂ ਕੰਮ ਕਰਦੇ ਤੁਹਾਡੇ? ਤੁਹਾਡੇ ਘਰ ਨਹੀਂ ਚੱਲਦੇ, ਹੀ ਡੇਰਾ ਚਲਾਈ ਜਾਂਦੇ ਆ। ਘਰ ਨਹੀਂ ਚੱਲਦਾ। ਘਰ ਇੱਕ ਕੋਈ ਕਿਸ਼ਤ ਦੇਣੀ ਹੋਵੇ ਨਾ, ਛੋਟੀ ਜਿਹੀ ਦੇਣੀ ਹੁੰਦੀ ਨਾ, ਗੱਡੀਆਂ ਗੁੱਡੀਆਂ ਸਭ ਲੈ ਲੂ ਕੇ ਇਹਨੂੰ ਬਣਾ ਕੇ ਸਿਰਫ ਕੌਣ ਕੰਮ ਕਰਾ ਰਿਹਾ? ਮੇਰੀ ਹਲੀਮੀ ਤੇ ਮੇਰੀ ਕਮਾਈ ਤੇ ਮੇਰੀ ਭਗਤੀ ਕੰਮ ਕਰ ਰਹੀ। ਤੁਸੀਂ ਇੱਕ ਦਿਨ ਨਹੀਂ ਕਰਦੇ ਨਾ, ਸੱਤ ਸਾਲ ਦੇ ਨੇ ਘਰ ਛੱਡਿਆ ਹੋਇਆ ਇੱਕ ਦਿਨ। ਜੇ ਦਸ ਦਿਨ ਕੱਢ ਵੀ ਗਏ ਨਾ, ਤੇਰੇ ਕੋਲ ਬਥੇਰੇ ਦਿਨ ਲਾਏ ਪਏ ਨੇ, ਤੂੰ ਕਿਹੜਾ ਚੱਜ ਦਾ ਉਲਟੀ ਲੜਾਈ। ਮੈਂ ਪੂਰੀ ਜ਼ਿੰਦਗੀ ਪਚਵੰਜਾ ਸਾਲ ਸੌਂ ਕੇ ਨਹੀਂ ਵੇਖਿਆ, ਹੁਣ ਵੀ ਉਹੀ ਹਾਲ ਹੈ। ਤੀਹ ਸਾਲ ਲੰਗਰ ਦੀ ਡਿਊਟੀ ਕਰੀ, ਲੰਗਰ ਦੀ ਕਰਵਾਈ ਮੈਂ ਕਰੀ। ਸੰਤਾਂ ਨੂੰ ਮੈਂ ਕਿਹਾ ਵੀ ਮੈਂ ਰੱਬ ਨੂੰ ਮਿਲਣਾ। ਕਹਿੰਦੇ ਕਿਹੜੇ ਨੂੰ? ਮੈਂ ਕਿਹਾ ਜਿਹੜਾ ਦੁਨੀਆ ਚਲਾ ਰਿਹਾ ਹੈ। ਕਹਿੰਦੇ ਤੂੰ ਇਹ ਕੀ ਲੋੜ ਆ ਤੈਨੂੰ, ਗੱਡੀਆਂ ਖਰੀਦ ਦੁਨੀਆ ਮਗਰ ਲਾਓ, ਲੱਗ ਜਾਣੀ ਦੇ ਤੇ ਮੈਂ ਕਿੰਨਾ ਕੁਛ। ਮੈਂ ਇਹ ਸਮਾਨ ਨਹੀਂ ਚਾਹੀਦਾ, ਇਹ ਨਹੀਂ ਚਾਹੀਦਾ ਬਾਬਾ ਜੀ, ਆਹ ਚੱਕ ਚਾਬੀਆਂ, ਮੈਂ ਨਹੀਂ ਲੈਣਾ। ਯਾਰ ਤੇਰੇ ਕੋਲ ਦੇਣ ਨੂੰ ਕੱਖ ਨਹੀਂ, ਜੋੜਨ ਨੂੰ ਕੱਖ ਨਹੀਂ, ਰਿੱਧੀ ਸਿੱਧੀ ਨੂੰ ਮੈਂ ਤਾਂ ਮੰਨਦਾ ਨਹੀਂ। ਰਿੱਧੀ ਸਿੱਧੀ ਲਈ ਇਹਨਾਂ ਨਾਲ ਬੜਾ ਕੁਛ ਕਰ ਦਿੰਦੇ ਨੇ। ਬੰਦੇ ਜੋੜਦੇ ਹੋਣ, ਇਲਮ ਨਾਲ ਢਿੱਡ 'ਚ ਦਰਦ ਉਠਾ ਲਿਆ, ਭੱਜ ਕੇ ਉੱਥੇ ਹੀ ਜਾਓ।
ਉਹ ਬੁਖਾਰ ਚੜਾਤਾ ਉੱਥੇ ਹੀ ਜਾਊ, ਪਰ ਮੈਂ ਕੰਮ ਨਹੀਂ ਸਿੱਖਿਆ। ਪਹਿਲੇ ਹੀ ਕਹਿਤਾ ਸੀ ਮੈਂ ਤੈਨੂੰ ਮਿਲਣ ਆਇਆ, ਬਸ ਮੈਂ ਤੈਨੂੰ ਮਿਲ ਲਿਆ, ਮੈਨੂੰ ਵੀ ਬਸ ਦੀ ਲੋੜ ਹੈ। ਇਹ ਹੈਗੀਆਂ ਰਿੱਧੀਆਂ ਸਿੱਧੀਆਂ ਬਾਬਿਆਂ ਕੋਲ ਜਿਹੜੀਆਂ ਸਿਲੇ ਛੁਲੇ ਕੱਢਣੇ, ਇਹ ਕੰਮ ਕਰਨੇ, ਤੰਗ ਕਰਨਾ, ਦੁਨੀਆ ਮਗਰ ਲਾਉਣੀ, ਤਾਂ ਉਹਦੇ ਕੋਲ ਪੈਸਾ ਬਟੋਰਨਾ, ਇਹ ਕੰਮ ਸਾਰੇ ਘਟੀਆ ਕੰਮ ਨੇ, ਸਾਰੇ ਜ਼ੀਰੋ ਕੰਮ ਨੇ। ਕਹਿੰਦਾ ਫਿਰ ਲੋਟ ਨਹੀਂ ਆਉਂਦੇ। ਮੈਂ ਕਿਹਾ ਲੋਟ ਪਹਿਲਾਂ ਕਿਹੜਾ ਹੈਗੇ ਲੋਟ ਆ ਜਾਣਗੇ, ਇਹਦਾ ਕਮਲੇ ਨੇ ਖਿੱਚੀ ਫਿਰ ਜਿੱਦਾਂ ਨੂੰ ਮਰਜ਼ੀ ਇਹਨਾਂ ਲੋਕਾਂ ਦੀ, ਇਹਨਾਂ ਖਿੱਚੀ ਫਿਰ ਇਹਨਾਂ ਕੋਈ ਫਰਕ ਨਹੀਂ ਪੈਂਦਾ। ਘਰ ਛੱਡਿਆ, ਮੈਂ ਆਪਣੀ ਮਾਂ ਨੂੰ ਨਹੀਂ ਕਦੇ ਬੁਲਾਇਆ ਸੀ। ਮੈਨੂੰ ਕਿਤੇ ਨੂੰ ਪਿਆਰ ਦੇਣ ਲੱਗੀ, ਮੈਂ ਮਾਤਾ ਕੀ ਪਿਆਰ ਦਿੰਦੀ ਹੈ, ਹੁਣ ਜਾਂ ਤਾਂ ਗੁਰੂ ਦਾ ਪਿਆਰ ਰਹਿਣ ਦੇ, ਤੇ ਜੇ ਆਪਣਾ ਦੇਂਗੀ ਮੈਂ ਤੇਰੇ ਜੋਗੇ ਰਹਿ ਜਾਊਗਾ, ਮੈਂ ਰੱਬ ਜੋਗੇ ਰਹਿ। ਅੱਜ ਮਾਵਾਂ ਨਹੀਂ ਰਹਿਣ ਦਿੰਦੀਆਂ ਗੁਰੂ ਜੋਗਾ ਨਾ ਆਪਣੇ ਕੋਲ ਕਰੀ। ਜਦ ਸੱਪਣੀ ਨਾ ਸੱਪਣੀ ਸੌ ਆਂਡਾ ਦਿੰਦੀ ਆ, ਸਾਰੇ ਆਂਡਿਆਂ ਚੋਂ ਉਹਨੇ ਕੁੰਡਲੀ ਮਾਰ ਕੇ ਬਹਿ ਜਾਣਾ, ਸਾਰੇ ਬੱਚੇ ਆਪਣੇ ਖਾ ਜਾਂਦੀ ਆ ਹੌਲੀ ਹੌਲੀ। ਜੇ ਕੋਈ ਨਿਕਲ ਗਿਆ ਥੱਲੇ ਦੀ, ਦੋ ਚਾਰ ਸੱਤ ਬਚਦੇ ਉਹਨਾਂ ਚੋਂ, ਬਾਕੀ ਸਭ ਖਾ ਜਾਣੇ ਕੱਢ ਕੱਢ ਕੇ। ਤੇ ਅਸੀਂ ਲੋਕ ਆਪਣੇ ਬੱਚਿਆਂ ਨੂੰ ਰੱਬ ਤੋਂ ਦੂਰ ਰੱਖ ਕੇ ਖਾ ਰਹੇ ਹਾਂ, ਖਤਮ ਕਰ ਰਹੇ ਹਾਂ। ਜਿਹਨੂੰ ਪ੍ਰਕਾਸ਼ ਉਹ ਬੰਦਾ ਦੇਖੂਗਾ। ਫਰੀਦ ਦੀ ਮਾਂ ਜੰਗਲ 'ਚ ਉਲਝ ਗਈ, ਪੰਜ ਸਾਲ ਦਾ ਫਰੀਦ, ਉਹ ਉਹ ਰਾਹ ਲੰਘ ਗਈ, ਉਹ ਇੱਧਰ ਲੰਘ ਗਿਆ, ਰੋਂਦਾ ਫਿਰਦਾ, ਮਾਂ ਤੇਰਾ ਵਿਛੋੜਾ ਪੈ ਗਿਆ, ਝੱਲਿਆ ਨਹੀਂ ਜਾਣਾ। ਉਹਨੇ ਕਿਹਾ ਬੱਚਾ ਬਹੁਤ ਜ਼ੁਲਮ ਹੋਇਆ, ਤੂੰ ਮੈਨੂੰ ਯਾਦ ਕਰਕੇ ਰੋਂਦਾ? ਉਹ ਫਕੀਰਾਂ ਕੋਲ ਲੈ ਗਈ, ਫਕੀਰੋ ਇਹ ਮੈਨੂੰ ਯਾਦ ਕਰ ਕਰ ਰੋਂਦਾ, ਬੜਾ ਜ਼ੁਲਮ ਹੋ ਚੁੱਕਿਆ ਹੈ, ਖੁਦਾ ਦੀ ਰਹਿਮਤ ਕਰਾਓ, ਇਹਦੀ ਅੰਦਰਲੀ ਖੁਦਾ ਵਾਲੀ ਅੱਖ ਖੋਲੋ। ਉਹਨਾਂ ਨੇ ਲਾਈਟ ਉਹਨੇ ਮੰਗੀ, ਫਰੀਦ ਨੇ ਬਚਨ ਕਮਾਈ, ਸਿਮਰਨ ਕੀਤਾ, ਭਗਤੀ ਕੀਤੀ ਔਰ ਹੱਠ ਕੀਤਾ, ਉਹਦੀ ਅੰਦਰਲੀ ਅੱਖ ਖੁੱਲ ਗਈ। ਅੱਖ ਆ ਗਈ, ਉਹ ਫਕੀਰਾ ਅੱਜ ਤੇਰੀ ਅੱਖੀਆਂ ਤੋਂ ਪੱਟੀ ਖੋਲ ਦੇ, ਅੰਦਰਲੀ ਅੱਖਾਂ ਦੀ ਲਾਈਟ, ਉਹ ਸਭ ਕੁਛ ਉਹ ਧੀਰਜ ਦੇਗਾ, ਘਬਰਾਇਓ ਨਾ ਬੱਚਾ, ਮੈਂ ਨਾਲ ਹਾਂ। ਉਹ ਜੋੜੇਗਾ, ਰੱਬ ਨਾਲ ਜੁੜ ਜਾਓ, ਜੱਗ ਨੂੰ ਛੱਡ ਦਿਓ। ਉਹਦੇ ਕੋਲ ਬੜੇ ਤਰੀਕੇ ਨਾਲ ਧਰਤੀ ਨਾਲ ਮਾਰਦਾ ਪਟਕਾ ਪਟਕਾ ਕੇ ਉਹ ਆ ਗਈ ਅਕਲ 'ਚ। ਉਹ ਨਹੀਂ ਕਿਸੇ ਖੰਡੇ ਮੰਜੇ ਤੋਂ ਹੁੰਦਾ। ਹੁਣ ਪਤਾ ਕਿ ਮੇਰੇ ਦਰਬਾਰ 'ਚ ਮੇਰੇ ਪਿਆਰੇ ਨਾਲ ਮੇਰੀ ਗੱਦੀ ਨਾਲ ਬੇਈਮਾਨੀ ਕੀਤੀ, ਉੱਪਰਲੀ ਪਾਰਟੀ ਬੈਠੀ ਹੈ। ਕਹਿੰਦਾ ਝੜਕ ਦੂੰਗਾ ਜਿਵੇਂ ਅੰਬੀਆਂ ਨੇਰੀ ਨਾਲ ਝਾੜ ਦਿੰਦੇ ਨੇ, ਝੜਕ ਦਿੰਦੇ ਨੇ, ਨੇਰੀ ਝਾੜ ਦਿੰਦੀ ਹੈ ਨਾ।
ਜੱਗ ਨਾਲ ਦੁਨੀਆ ਕਰਦੇ, ਕਿਤੇ ਰੱਬ ਨਾਲ ਗੱਲ ਕਰਕੇ ਦੇਖ ਲੈ। ਆਪਣੇ ਨਾਲ ਸਭ ਗੱਲਾਂ ਕਰਦੇ, ਕਿਤੇ ਸਾਧੂਆਂ ਨਾਲ ਗੱਲ ਕਰਕੇ ਦੇਖ ਲੈ, ਸਾਧੂ ਤੋਂ ਕੀ ਲੈਣਾ? ਆਏ ਹਾਏ ਹਾਏ, ਮੇਰੀ ਮਾਂ ਨੇ ਕਿਹਾ ਨਹੀਂ ਬੱਚਾ, ਮੈਂ ਗਲਤੀ ਨਾਲ ਪਿਆਰ ਦੇਣ ਲੱਗੀ ਸੀ, ਮੈਂ ਕਹਿ ਬੈਠੀ ਜਾ ਕੇ ਗੁਰੂ ਦੇ ਚਰਨਾਂ ਸਾਹਿਬਜ਼ਾਦਿਓ, ਜੇ ਦਿੱਤਾ ਮੇਰੇ ਕੋਲ ਪੁੱਤ ਦੋ ਹੈਗੇ ਤੇ ਇੱਕ ਮੈਂ ਤੁਹਾਡੇ ਲੇਖੇ ਲਾਉਣ ਲੱਗੀ ਹਾਂ। ਉਹ ਸੰਤਾਂ ਨੇ, ਬਾਬਾ ਰਾਮ ਸਿੰਘ ਨੇ ਕਿਹਾ ਮਾਤਾ ਕੀ ਕਿਹਾ ਈ? ਉਹਨੇ ਕਿਹਾ ਬਾਬਾ ਜੀ ਮਾਂ ਗੁਜਰੀ ਨੇ ਪੋਤੇ ਦੋ ਵਾਰੇ ਤੇ ਮੈਂ ਆਪਣਾ ਇੱਕ ਇੱਥੇ ਚੜਾਉਣ ਲੱਗੀ। ਉਹ ਕਹਿੰਦੇ ਦਿਲੋਂ ਚੜਾਉਣ ਲੱਗੀ ਆ ਤੇ ਉੱਪਰੋਂ ਹੀ ਸੰਤ ਪੈ ਗਏ। ਮੈਂ ਕਿਹਾ ਬਾਬਾ ਜੀ ਦਿਲੋਂ ਚੜਾਤਾ ਹੈ। ਕਹਿੰਦਾ ਚੰਗਾ, ਨਾ ਤੈਨੂੰ ਪਿਆਰ ਦਈ ਤੇ ਨਾ ਬੁਲਾਈ। ਤੇ ਜਦੋਂ ਮਾਤਾ ਆਉਂਦੀ ਸੀ ਨਾ, ਉਹਨੂੰ ਕਹਿਣਾ ਇੱਕ ਤਾਂ ਕੰਮ ਮਾਤਾ ਰੋਟੀ ਖਾ ਲੈ, ਘਰੋਂ ਆਈ ਹੈ ਭੁੱਖੀ, ਮੱਥਾ ਟੇਕਣਾ, ਤੂੰ ਮੈਨੂੰ ਜਨਮ ਦਿੱਤਾ ਤਾਂ ਹੀ ਇੱਥੇ ਆਇਆ ਮੈਂ। ਉਹਨੂੰ ਮੱਥਾ ਟੇਕਣਾ, ਰੋਟੀ ਖਾ, ਜੋ ਬਾਬਾ ਜੀ ਕਹਿੰਦੇ ਉਹ ਕੰਮ ਕਰ ਲੈ। ਦੇਖੋ ਮੈਂ ਵੀ ਆਪਣੀ ਮਾਂ ਨੂੰ ਉੱਧਰ ਹੀ ਤੋਰਿਆ। ਉਹਨਾਂ ਨੇ ਫਿਰ ਕਹਿਣਾ ਮਾਤਾ ਰੋਟੀ ਖਾ ਲਈ ਤੇ ਇੰਜ ਕਰ, ਭਾਂਡੇ ਮਾਂਜ ਲੈ, ਝਾੜੂ ਮਾਰ ਲੈ, ਤੂੰ ਇੱਕ ਕੰਮ ਕਰਿਆ ਕਰ, ਇੱਥੇ ਸਵੇਰੇ ਆ ਜਾ ਕਰ ਤੇ ਦੁਪਹਿਰੇ ਨੂੰ ਤੂੰ ਰੋਟੀ ਇੱਥੋਂ ਲੈ ਜਾ ਕਰ। ਮੈਂ ਮਾਤਾ ਰੋਟੀ ਨਾ ਲਿਜਾਈ। ਦੇਖੀ ਸੰਤਾਂ ਨੂੰ ਕਿਹਾ ਕਿਰਪਾ ਕਰ ਦਿਓ, ਕਿਰਪਾ ਦੇ ਦਿਓ, ਅਸੀਂ ਰੋਟੀ ਕੀ ਕਰਨੀ, ਰੋਟੀਆਂ ਤਾਂ ਪੱਕਦੀਆਂ ਹੀ ਅੱਗੇ ਵੀ। ਕਹਿੰਦੇ ਹਾਂ ਮਾਤਾ ਇਹ ਗੱਲ ਹੈ। ਕਹਿੰਦੇ ਹਾਂ, ਜਾਂ ਮਾਤਾ ਰੰਗ ਲੱਗ ਜਾਣਗੇ, ਤੇਰਾ ਨਾਂ ਰਹਿ ਜਾਊਗਾ ਦੁਨੀਆ ਤੇ, ਜਾ ਭੱਜ ਜਾ। ਅੱਜ ਮੇਰਾ ਖਿਆਲ ਉਹ ਮਰੀ ਤੇ ਨਹੀਂ ਗਿਆ, ਆਪਣੇ ਬਾਪ ਤੇ ਨਹੀਂ ਗਿਆ, ਇਹ ਮੇਰੇ ਨਾਲ ਚੇਲੇ ਗਿਆ, ਆਪਣੇ ਭਾਈ ਤੇ ਨਹੀਂ ਖੜਿਆ, ਮੂੰਹ ਦੇਖ ਕੇ ਚਲਿਆ ਆ। ਨਹੀਂ ਤਾਂ ਦੂਰੋਂ ਹੀ ਕੂਕਾਂ ਮਾਰਦੇ ਆਉਂਦੇ ਨੇ, ਕੂਕਾਂ ਸੜਕ ਤੋਂ ਹੀ, ਉਹ ਕਿੱਥੇ ਛੱਡ ਕੇ ਚਲੇ ਗਿਆ, ਕਿੱਥੇ ਛੱਡ ਕੇ ਚਲੇ ਗਏ। ਇਹ ਇਹ ਦਾਸ ਜੋ ਕਹਿ ਰਿਹਾ ਮੈਂ ਬਿਲਕੁਲ ਸੱਚ ਬੋਲ ਰਿਹਾ। ਅੱਜ ਇਹ ਡੇਰਾ ਬਣਾਇਆ, ਜੋ ਕੁਛ ਕੀਤਾ ਹੈ ਮੈਂ ਕਹਿ ਚੁੱਕਿਆ, ਤੇ ਸਾਡੀ ਪਾਰਟੀ ਵੀ ਇਹ ਕਹਿੰਦੀ, ਮੈਂ ਕਿਹਾ ਤੁਸੀਂ ਸਾਨੂੰ ਕੰਟਰੋਲ ਤੇ ਬਚਨ ਕੰਟਰੋਲ ਕਰ ਲਓ, ਇਹਨੂੰ ਕੋਈ ਜੰਮੇ ਨਹੀਂ ਖੂਹਣ ਵਾਲਾ, ਮੈਂ ਸਾਰੇ ਕੰਮ ਇਹਦੇ ਪੱਕੇ ਕਰੇ ਹੋਏ ਨੇ। ਇਹ ਸਰਬ ਧਰਮ ਪ੍ਰਕਾਸ਼ ਦਰਬਾਰ ਹੈ, ਇਹਦਾ ਨਾਮ ਕੋਈ ਮੰਦਰ ਨਹੀਂ ਰੱਖਿਆ। ਇਸ ਮੰਦਰ 'ਚ ਇਹ ਮੰਗ ਕੀ ਸੀ ਰਵਿਦਾਸ ਜੀ ਦੀ ਵੀ ਮੈਂ ਪਹਿਲਾਂ ਦੇਵਤਿਆਂ ਦਾ ਸਤਿਕਾਰ ਕੀਤਾ, ਇਹ ਮੇਰੇ ਕੋਲ ਚੱਲ ਕੇ ਆਏ ਨੇ, ਇਹ ਮੇਰੀ ਗੋਦ 'ਚ ਬੈਠੇ ਨੇ, ਇਹ ਮੇਰੇ ਦਰਬਾਰ 'ਚ ਧਰਤੀ ਮਾਤਾ ਨੇ ਵੀ ਕਿਹਾ, ਮੈਂ ਉਹਦਾ ਨਾਂ ਰੱਖਿਆ, ਮਹਾਂਪੁਰਸ਼ ਕੋਈ ਰਹਿ ਨਾ ਜਾਵੇ ਜਿਹੜਾ ਮੇਰੇ ਦਰਬਾਰ 'ਚ ਨਾ ਆਵੇ। ਇਹ ਤਾਂ ਕਿੰਨੀ ਵੱਡੀ ਮੰਗ ਉਹ ਵੀ ਆਏ, ਕਬੀਰ ਸਾਹਿਬ ਆਏ, ਇਕੱਠੇ ਰਹੇ। ਅੱਜ ਉਹਨਾਂ ਦੀ ਸਭਾ ਸਾਰੇ ਮਹਾਂਪੁਰਸ਼ ਬੈਠੇ ਨੇ ਔਰ ਉਹਨਾਂ ਨੇ ਇਹ ਨਹੀਂ ਕਿਹਾ ਕਿ ਮੈਨੂੰ ਮੱਥਾ ਟੇਕਣਾ, ਇਹ ਸਾਡਾ ਪਰਿਵਾਰ ਨਿੱਜੀ ਪਰਿਵਾਰ ਹੈ, ਸਾਡੇ ਹਨ ਮਹਾਂਪੁਰਸ਼, ਬਰਾਬਰ ਸਤਿਕਾਰ ਕਰੋ। ਅੱਜ ਜਿਹੜੇ ਡੇਰੇ 'ਚ ਕੋਈ ਜਾਂਦਾ ਉਹੀ ਸੰਤ ਹੈ, ਦੂਏ ਦੀ ਫੋਟੋ ਲਾ ਕੇ ਉੱਧਰ ਰੱਖ ਦਿੰਦੇ ਨੇ। ਉਹ ਸੰਤਾਂ ਨੂੰ ਇੱਕ ਦੇਖਣੇ ਵਾਲੀ ਨਹੀਂ ਅੱਖ ਬੰਦਿਆ, ਇੱਕ ਦੇਖਣੇ ਵਾਲੀ ਅੱਖ ਨਹੀਂ ਤੇਰੀ, ਇੱਕ ਦੇਖਣੇ ਦੇਖਣੇ ਵਾਲੀ ਅੱਖ ਨਹੀਂ ਤੇਰੀ।
ਇੱਕ ਦੇਖਣੇ ਵਾਲੀ ਅੱਖ ਨਹੀਂ ਤੇਰੀ, ਇੱਕ ਦੇਖਣੇ ਵਾਲੀ ਅੱਖ ਨਹੀਂ ਤੇਰੀ।
ਉਹ ਸਾਧੂਆਂ ਤੋਂ ਅੱਖ ਤੂੰ ਲੁਹਾ ਲੈ ਬੰਦਿਆ, ਸਾਧੂਆਂ ਤੋਂ ਅੱਖ ਲੁਹਾ ਲੈ ਬੰਦਿਆ, ਸਾਧੂਆਂ ਤੋਂ ਅੱਖ ਤਲਵਾ ਲੈ ਬੰਦਿਆ, ਸਾਧੂਆਂ ਤੋਂ ਅੱਖ ਤੂੰ ਲੁਹਾ ਲੈ ਬੰਦਿਆ।
ਸਾਧੂਆਂ ਤੋਂ ਅੱਖ ਤੂੰ ਲੁਹਾ ਲੈ ਬੰਦਿਆ, ਸਾਧੂਆਂ ਤੋਂ ਅੱਖ ਤੂੰ ਲੁਹਾ ਲੈ ਬੰਦਿਆ।
ਨਾਲ ਸ਼ਬਦ ਦੇ ਅੱਖ ਤੇਰੀ ਲੱਗ ਜਾਊ, ਨਾਲ ਸ਼ਬਦ ਦੇ ਅੱਖ ਤੇਰੀ ਲੱਗ ਜਾਊ।
ਨਾਲ ਸ਼ਬਦ ਦੇ ਅੱਖ ਤੇਰੀ ਲੱਗ ਜੂ, ਨਾਲ ਸ਼ਬਦ ਦੇ ਅੱਖ ਤੇਰੀ ਲੱਗ ਜੂ।
ਨਾਲ ਸ਼ਬਦ ਦੇ ਅੱਖ ਤੇਰੀ ਖੁੱਲ ਜਾਊ, ਨਾਲ ਸ਼ਬਦ ਦੇ ਅੱਖ ਤੇਰੀ ਖੁੱਲ ਜਾਊ।
ਨਾਲ ਸ਼ਬਦ ਦੇ ਅੱਖ ਤੇਰੀ ਖੁੱਲ ਜੂ, ਨਾਲ ਸ਼ਬਦ ਦੇ ਅੱਖ ਤੇਰੀ ਖੁੱਲ ਜੂ।
ਨਾਲ ਸ਼ਬਦ ਦੇ ਰੱਬ ਤੈਨੂੰ ਮਿਲ ਜਾਊ, ਨਾਲ ਸ਼ਬਦ ਦੇ ਤੈਨੂੰ ਮਿਲ ਜਾਊ।
ਨਾਲ ਸ਼ਬਦ ਦੇ ਰੱਬ ਤੈਨੂੰ ਮਿਲ ਜੂ, ਨਾਲ ਸ਼ਬਦ ਦੇ ਰੱਬ ਤੈਨੂੰ ਮਿਲ ਜੂ।
ਐਵੇਂ ਕਾਹਨੂੰ ਜ਼ਿੰਦਗੀ ਗਵਾਵੇਂ ਬੰਦਿਆ, ਐਵੇਂ ਕਾਹਨੂੰ ਜ਼ਿੰਦਗੀ ਗਵਾਵੇਂ ਬੰਦਿਆ।
ਐਵੇਂ ਕਾਹਨੂੰ ਜ਼ਿੰਦਗੀ ਗਵਾਵੇਂ ਬੰਦਿਆ, ਐਵੇਂ ਕਾਹਨੂੰ ਜ਼ਿੰਦਗੀ ਗਵਾਵੇਂ ਬੰਦਿਆ।
ਇੱਕ ਦਿਨ ਜਾਣਾ ਪੈਣਾ ਤੈਨੂੰ ਬੰਦਿਆ, ਐਵੇਂ ਕਾਹਨੂੰ ਜ਼ਿੰਦਗੀ ਗਵਾਵੇਂ ਬੰਦਿਆ।
ਓ ਇੱਕ ਦਿਨ ਜਾਣਾ ਪੈਣਾ ਤੈਨੂੰ ਬੰਦਿਆ, ਐਵੇਂ ਕਾਹਨੂੰ ਜ਼ਿੰਦਗੀ ਗਵਾਵੇਂ ਬੰਦਿਆ।
ਨਾਲ ਨਹੀਂ ਜਾਣਾ ਜਿਹੜੇ ਮਿੱਤਰ ਬਣਾਏ ਨੇ, ਨਾਲ ਨਹੀਂ ਜਾਣਾ ਇਹਨਾਂ ਮਿੱਤਰ ਬਣਾਏ ਨੇ।
ਨਾਲ ਨਹੀਂ ਜਾਣਾ ਇਹਨਾਂ ਮਿੱਤਰ ਬਣਾਏ ਨੇ, ਨਾਲ ਨਹੀਂ ਜਾਣਾ ਇਹਨਾਂ ਮਿੱਤਰ ਬਣਾਏ ਨੇ।
ਇਹ ਮੈਂ ਸ਼ਬਦ ਨਹੀਂ ਪੜ੍ਹਦਾ, ਇਹ ਜੋ ਬੋਲਦੇ ਆ ਸਹੀ, ਕਿਸੇ ਨੇ ਨਹੀਂ ਨਾਲ ਜਾਣਾ। ਗਏ ਨੇ ਗਣਕਾ ਨਾਲ ਸੰਤ ਗਏ ਨੇ, ਮੀਰਾ ਨਾਲ ਗੁਰੂ ਜੀ ਗਏ ਨੇ, ਭਗਵਾਨ ਬੱਚਿਆਂ ਨਾਲ ਗਏ, ਹਰ ਦੇ ਨਾਲ ਬ੍ਰਹਮ ਜੋਤ ਜਿਹੜੀ ਆ ਕੇ ਕੰਮ ਕਰ ਗਈ ਨਾ ਇੱਥੇ, ਉਹ ਜੋਤ ਆਪਣੇ ਦੇਸ਼ ਲੈ ਗਏ। ਸਾਨੂੰ ਕਿਹਨੇ ਲਿਜਾਣਾ? ਚੁਰਾਸੀ ਲੱਖ ਜੂਨ ਹੈ, ਪੁੱਤ ਪੁੱਤ ਕਰਦੇ ਮਰਦੇ ਨੇ, ਉਹਨਾਂ ਨੂੰ ਕਿਹੜੀ ਜੂਨੀ ਮਿਲਦੀ ਹੈ? ਸੂਰੀ ਦੀ। ਮਾਇਆ ਇਕੱਠੀ ਕਰਨ ਵਾਲਿਆਂ ਨੂੰ ਸੱਪ ਦੀ ਜੂਨ, ਮਕਾਨ ਉਹਨਾਂ ਵੱਲ ਧਿਆਨ ਰੱਖਣ ਵਾਲਿਆਂ ਨੂੰ ਕਹਿੰਦੇ ਨੂੰ ਮੁਕਤੀ ਨਹੀਂ, ਪ੍ਰੇਤ ਜੂਨ ਬਲ ਬਲ ਪਵੈ। ਜਿਹੜਾ ਵਾਸ਼ਨਾ ਕਾਮ ਨਹੀਂ ਛੱਡਦਾ ਉਹਨੂੰ ਵੇਸਵਾ ਦੀ ਜੂਨ ਮਿਲੀ, ਤਾਂ ਫਿਰ ਵੀ ਭਗਵਾਨ ਨੇ ਵੇਸਵਾ ਗਨਕਾ ਬਚਾ ਦਿੱਤੀ। ਉਹ ਬਚਨ ਕਮਾ ਗਈ, ਉਹਨੇ ਸ਼ਬਦ ਦਾ ਜਾਪ ਕੀਤਾ ਵੀ ਮਹਾਰਾਜ ਬਚਾਉਣ ਦਾ ਤਰੀਕਾ, ਉਹਦੇ ਪਾਪ ਖੰਡਨ, ਉਹਦਾ ਦਿਲ ਸਾਫ਼, ਉਹਦੀ ਆਤਮਾ ਸਾਫ਼। ਰਾਮ ਰਾਮ ਕਹਿਣ ਨਾਲ ਭਗਵਾਨ ਲੈ ਕੇ ਗਏ। ਘੰਟੇ ਵੱਜੇ, ਘੜਿਆਲਾਂ ਵੱਜੀਆਂ, ਜਦੋਂ ਰੂਹ ਚੜੀ ਸਮਾਨਾਂ ਉੱਥੇ ਪਤਾ ਲੱਗਿਆ ਲੋਕਾਂ ਨੂੰ ਅੱਜ ਗੰਗਾ ਸੱਚਖੰਡ ਜਾ ਰਹੀ ਹੈ। ਤੁਹਾਨੂੰ ਪਤਾ ਲੱਗਿਆ ਮਗਰੋਂ ਕਹੀ ਜਾਂਦੇ ਸਵਾਹ ਪਾ ਦੇ ਤਸਲੇ ਥੱਲੇ, ਸਵਾਹ ਬਾਪੂ ਕਿਹੜੀ ਜੂਨ ਚ ਪਿਆ? ਇੱਕ ਨੇ ਪਾਈ ਥੱਲੇ ਝੋਟੇ ਦਾ ਖੋਰਾ ਆ ਗਿਆ, ਨਿਆਣੇ ਨੇ ਜਦੀ ਕਿਹਾ ਉਹਦੇ ਹੱਥ ਮਾਰਦੇ, ਬਾਪੂ ਬੜੀ ਨਿਖੇਧੀ ਜੂਨ ਚ ਪੈ ਗਿਆ, ਝੋਟੇ ਦੀ ਚ ਆਵੇ ਛਪਿਆ ਹੋਇਆ। ਰੱਬ ਨੇ ਵੀ ਡਰਾਮਾ ਕਰਤਾ ਨਾ ਚੰਗੀ ਤਰ੍ਹਾਂ ਵੀ ਜੇ ਤੈਨੂੰ ਸਵਾਹ ਤੇ ਯਕੀਨ ਹੈ ਕਿਹੜੀ ਜੂਨ ਚ ਪਿਆ, ਤੈਨੂੰ ਸ਼ਬਦ ਤੇ ਯਕੀਨ, ਬਾਣੀ ਤੇ ਯਕੀਨ, ਸੰਤਾਂ ਤੇ ਯਕੀਨ ਨਹੀਂ, ਤਾਂ ਜਦ ਤੇਰਾ ਬਾਪ ਝੋਟੇ ਦੀ ਜੂਨ ਚ ਬਘਿਆੜ ਚ ਪੈ ਗਿਆ ਤਾਂ ਭੱਜਾ ਮਿਲਦਾ। ਭੱਜੋ ਨਾ, ਸਾਰੀ ਉਮਰ ਵਿਆਹ ਕਰਾਇਆ, ਨਿਆਣੇ ਹੋਏ, ਜੁੱਤੀਆਂ ਖਾਂਦੇ ਇੱਥੋਂ ਗਏ, ਹੁਣ ਪੀੜ ਪੈਣੀ ਆ ਗੱਲ ਤੋਂ। ਉਹ ਮੈਂ ਰੋਕਦਾ ਨਹੀਂ, ਭਾਵੇਂ ਜਿੱਥੇ ਮਰਜ਼ੀ ਧੱਕੇ ਖਾਇਓ, ਪਰ ਇੱਕ ਵਾਰੀ ਰੱਬ ਨੂੰ ਮਿਲ ਲਓ, ਰੱਬ ਨੂੰ ਤੇ ਮਿਲ ਲਓ। ਨਾ ਮਿਲੋ ਮੈਂ ਕੀ ਲੈਣਾ, ਮੇਰਾ ਟਾਈਮ ਹੋ ਗਿਆ ਤੇ ਮੈਂ ਖਿਮਾ ਚਾਹੁੰਦਾ, ਬਸ ਇੰਨਾ ਹੀ ਬੜਾ। ਕਿਉਂਕਿ ਇਹ ਵੀ ਕਹਿੰਦੇ ਨੇ ਵੀ ਬੰਦ ਕਰੇ, ਸ਼ੁਕਰ ਹੈ ਇਹ ਧਰਤੀ ਨੇ ਸੰਤ ਮੰਗਵਾਏ, ਰਾਖਸ਼ ਇਕੱਠੇ ਹੋਏ, ਢਾਈ ਕਰੋੜ ਨੈਣਾ ਦੇਵੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਾਖਸ਼ ਮਾਰਿਆ ਤੇ ਉਸ ਦਰਿਆ 'ਚ ਰੋੜਿਆ ਜਿਹੜਾ ਅੱਜ ਵੀ ਸਤਲੁਜ ਚੱਲਦਾ ਹੈ। ਉਹ ਢਾਈ ਕਰੋੜ ਨੂੰ ਮਾਰ ਕੇ ਤ੍ਰੇਤੇ ਯੁੱਗ 'ਚ ਅੰਦਰ ਬੈਠ ਗਈ ਉਸ ਗੁਫਾ ਦੇ, ਜਿਹੜੀ ਅੱਜ ਵੀ ਗੁਫਾ ਕਾਇਮ ਹੈ।
ਰਾਖਸ਼ ਮਾਰੇ, ਜਿਹੜੇ ਬਹੂ ਬੇਟੀਆਂ ਬੁਰਾ ਬੋਲਣਾ ਚੱਕ ਕੇ ਲੈ ਜਾਂਦੇ, ਬੇਪਤੀ ਉਹ ਕਰਦੇ ਸੀ, ਉਹਨਾਂ ਨੂੰ ਖਤਮ ਕਰਿਆ। ਸੰਤਾਂ ਨੇ ਤੁਹਾਨੂੰ ਬਚਾਇਆ। ਅਨੰਦਪੁਰ ਸਾਹਿਬ ਕੋਈ ਬੰਦਾ ਨਹੀਂ ਮਾਰਿਆ ਚਮਕੌਰ ਗੜੀ ਆ ਕੇ ਬੰਦੇ ਬਹਾਦਰ ਨੇ ਕਿਸੇ ਨੂੰ ਮਾਰਿਆ ਨਹੀਂ। ਜੋ ਸਤਾਉਂਦੇ ਸੀ, ਕਹਿੰਦੇ ਸੀ ਰੱਬ ਨਹੀਂ, ਪਰਮਾਤਮਾ ਨਹੀਂ, ਵਾਹਿਗੁਰੂ ਨਹੀਂ, ਬੱਚੇ ਮਰਵਾ ਦਿੱਤੇ ਗਏ, ਸ਼ਹੀਦ ਕਰਾਈ ਮਾਂ, ਬਜ਼ੁਰਗ ਨਹੀਂ ਦਿਖਣ ਦਿੱਤੀ। ਅਕਾਲ ਪੁਰਖ ਜੋਤ ਨੇ ਕਿਹਾ, ਜੇ ਨਾ ਤਬਾਹੀ ਕਰੀ ਇਸ ਜ਼ੁਲਮ ਦੀ, ਇਹ ਜ਼ੁਲਮ ਕਿਆ ਸਮਝੂਗਾ ਆਪਣੇ ਆਪ ਨੂੰ ਵੀ ਮੈਂ ਸੰਤ ਤੋੜ ਦਿੱਤੇ, ਮੈਂ ਗੁਰੂ ਤੋੜ ਤੇ, ਮੈਂ ਬੱਚੇ ਤੋੜ ਤੇ ਇੱਥੋਂ, ਮੈਂ ਰਵਿਦਾਸ ਜੀ ਨੂੰ ਤੋੜਤਾ। ਇਹਨਾਂ ਦੇ ਡੰਡਾ ਦੇ ਕੇ ਰੱਖਿਆ ਉਹਨਾਂ ਨੇ। ਮਨਮੁਖ ਖਿਆਲਾਂ ਦੇ ਖਿਆਲ ਨਹੀਂ ਸਮਝਦੇ, ਤੁਹਾਨੂੰ ਪਕੜੀ ਫਿਰਦੇ। ਨਾ ਸਿਮਰਨ ਕਰਨਾ, ਨਾ ਗੱਲ ਕਰਨੀ, ਨਾ ਮੰਨਣੀ, ਸਾਰਾ ਕਲਯੁਗ ਰੂਪ ਟੱਬਰ ਹੀ ਬਣਿਆ ਹੋਇਆ ਹੈ ਕਲਯੁਗ ਰੂਪ। ਉਹ ਪਤਾ ਕੀ ਆਉਣਗੀਆਂ ਆਵਾਜ਼ਾਂ, ਆਵਾਜ਼ਾਂ ਆ ਨਹੀਂ ਰਹੀਆਂ। ਉਹ ਕੌਣ ਬੰਦਾ? ਮੈਂ ਅਨਪੜ੍ਹ ਬੰਦਾ ਹਾਂ, ਅਨਪੜ੍ਹ ਬੰਦਾ ਬਿਲਕੁਲ। ਮੇਰੇ ਅੰਦਰ ਜੋ ਬੋਲਦਾ ਹੈ, ਉਹ ਬੋਲਣ ਵਾਲਾ ਤੁਹਾਡੇ ਅੰਦਰ ਨਹੀਂ ਬੋਲ ਸਕਦਾ? ਜੋ ਮੈਂ ਕਰ ਰਿਹਾ, ਮੇਰੇ ਤੋਂ ਕਰਵਾ ਰਿਹਾ ਹੈ, ਉਹ ਤੁਹਾਤੋਂ ਨਹੀਂ ਕਰਾ ਸਕਦਾ? ਤੁਸੀਂ ਉਹਦੇ ਬਣਦੇ ਹੀ ਨਹੀਂ। ਫਿਕਰ ਪਿਆ ਘਰ ਨਾ ਚਲਿਆ ਜਾਵੇ, ਜਗ੍ਹਾ ਨਾ ਚਲੀ ਜਾਵੇ। ਜਿਹੜੀ ਸੰਗਤ ਨੇ ਇਹ ਰੋੜੇ ਝਾੜੇ, ਉਧਰੋਂ ਚੱਕ ਕੇ ਤੀਜੀ ਜਗ੍ਹਾ ਲਿਆਂਦਾ, ਤੀਜੀ। ਅੱਜ ਇਹ ਡੇਰਾ ਫੇਰ ਆਬਾਦ ਕੀਤਾ। ਕੋਈ ਪੱਠਿਆਂ ਤੇ ਇੱਟਾਂ ਆਉਂਦੀਆਂ, ਕਿਹਦਾ ਕਿੱਥੋਂ ਸੀਮੈਂਟ ਆਉਂਦਾ, ਕਿਹਦਾ ਗੱਡੀਆਂ ਚ ਆਉਂਦਾ, ਸਾਡਾ ਕੁਛ ਨਹੀਂ ਉਧਰ।